ਇਹ ਕਹਾਣੀ ਇੱਕ ਅਜਿਹੀ ਕੁੜੀ ਦੀ ਹੈ ਜਿਸ ਦਾ ਕੋਈ ਨਾਮ ਨਹੀਂ ਸੀ। ਉਹ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ, ਜਿੱਥੇ ਹਰ ਕੋਈ ਇੱਕ ਦੂਜੇ ਨੂੰ ਜਾਣਦਾ ਸੀ, ਪਰ ਉਸ ਕੁੜੀ ਨੂੰ ਕੋਈ ਨਹੀਂ ਜਾਣਦਾ ਸੀ। ਉਹ ਹਮੇਸ਼ਾ ਚੁੱਪਚਾਪ ਰਹਿੰਦੀ, ਕਦੇ ਕਿਸੇ ਨਾਲ ਬੋਲਦੀ ਨਹੀਂ ਸੀ। ਉਸ ਦੇ ਚਿਹਰੇ ਤੇ ਇੱਕ ਉਦਾਸੀ ਛਾਈ ਰਹਿੰਦੀ, ਜਿਵੇਂ ਉਸ ਦੇ ਅੰਦਰ ਕੋਈ ਦਰਦ ਛੁਪਿਆ ਹੋਵੇ। ਕੋਈ ਨਹੀਂ ਜਾਣਦਾ ਸੀ ਕਿ ਉਹ ਕੁੜੀ ਇਸ ਪਿੰਡ ਵਿੱਚ ਕਿੱਥੋਂ ਤੇ ਕਿਵੇਂ ਆ ਗਈ। ਸਾਰੇ ਉਸ ਨੂੰ ਬੇਨਾਮ ਹੀ ਬੁਲਾਉਂਦੇ। ਕੋਈ ਨਹੀਂ ਜਾਣਦਾ ਸੀ ਕਿ ਉਸ ਦੇ ਮਾਂ-ਪਿਓ ਕੌਣ ਸੀ ਤੇ ਉਹ ਇਸ ਪਿੰਡ ਵਿੱਚ ਕਿਵੇਂ ਆਈ ਸੀ। ਉਹ ਇੱਕ ਪੁਰਾਣੇ ਟੁੱਟੇ ਜਿਹੇ ਘਰ ਵਿੱਚ ਰਹਿੰਦੀ, ਜੋ ਪਿੰਡ ਦੇ ਕਿਨਾਰੇ ਜੰਗਲ ਦੇ ਵਿੱਚ ਸੀ। ਉਸ ਘਰ ਵਿੱਚ ਕੋਈ ਨਹੀਂ ਜਾਂਦਾ ਸੀ, ਕਿਉਂਕਿ ਲੋਕ ਉਸ ਨੂੰ ਭੂਤਾਂ ਦਾ ਘਰ ਮੰਨਦੇ ਸੀ। ਪਰ ਇਹ ਕੁੜੀ ਉੱਥੇ ਰਹਿੰਦੀ ਅਤੇ ਕਿਸੇ ਨੂੰ ਵੀ ਇਸ ਦੀ ਕੋਈ ਪਰਵਾਹ ਨਹੀਂ ਸੀ। ਇੱਕ ਦਿਨ ਪਿੰਡ ਵਿੱਚ ਇੱਕ ਮੁੰਡਾ ਆਇਆ। ਉਸ ਦਾ ਉਸ ਮੁੰਡੇ ਦਾ ਨਾਂ ਸੀ ਰਾਜਵੀਰ। ਰਾਜਵੀਰ ਇੱਕ ਸ਼ਹਿਰੀ ਮੁੰਡਾ ਸੀ। ਉਸ ਨੂੰ ਪਿੰਡ ਦੇ ਲੋਕਾਂ ਨਾਲ ਮਿਲਣ-ਜੁਲਣ ਵਿੱਚ ਕੋਈ ਦਿਲਚਸਪੀ ਨਹੀਂ ਸੀ। ਉਹ ਆਪਣੇ ਪਿਓ ਦੇ ਕੰਮ ਕਰਕੇ ਹੀ ਪਿੰਡ ਵਿੱਚ ਆਇਆ ਸੀ। ਕਿਉਂਕਿ ਉਹ ਸ਼ਹਿਰ ਤੋਂ ਸੀ, ਇਸ ਲਈ ਪਿੰਡ ਦੇ ਲੋਕ ਉਸ ਨੂੰ ਘੱਟ ਹੀ ਪਸੰਦ ਸੀ। ਪਰ ਉਸ ਦੀ ਨਜ਼ਰ ਉਸ ਕੁੜੀ ਤੇ ਪਈ। ਉਹ ਹਮੇਸ਼ਾ ਉਸ ਨੂੰ ਦੂਰੋਂ ਵੇਖਦਾ, ਪਰ ਕਦੇ ਉਸ ਨਾਲ ਬੋਲਣ ਦੀ ਹਿੰਮਤ ਨਹੀਂ ਕਰਦਾ ਸੀ। ਇੱਕ ਦਿਨ ਰਾਜਵੀਰ ਨੇ ਫੈਸਲਾ ਕੀਤਾ ਕਿ ਉਹ ਉਸ ਕੁੜੀ ਨਾਲ ਗੱਲ ਕਰਕੇ ਹੀ ਰਹੂਗਾ। ਉਹ ਉਸ ਦੇ ਘਰ ਦੇ ਨੇੜੇ ਗਿਆ, ਪਰ ਉਸ ਨੂੰ ਅੰਦਰ ਜਾਣ ਦੀ ਹਿੰਮਤ ਨਹੀਂ ਹੋ ਰਹੀ ਸੀ। ਉਹ ਬਾਹਰ ਹੀ ਖੜ੍ਹਾ ਹੋ ਗਿਆ ਤੇ ਉਸ ਨੂੰ ਆਵਾਜ਼ ਦਿੱਤੀ ਕਿ ਤੂੰ ਬਾਹਰ ਆ ਸਕਦੀ ਹੈ? ਉਹ ਉਸ ਕੁੜੀ ਨੂੰ ਇਹੀ ਕਹਿ ਕੇ ਬੁਲਾ ਰਿਹਾ ਸੀ। ਕੁਝ ਸਕਿੰਟਾਂ ਬਾਅਦ ਕੁੜੀ ਬਾਹਰ ਆਈ। ਉਸ ਦੇ ਚਿਹਰੇ ਤੇ ਹਮੇਸ਼ਾ ਵਾਂਗ ਇੱਕ ਉਦਾਸੀ ਸੀ। ਰਾਜਵੀਰ ਨੇ ਉਸ ਵੱਲ ਵੇਖਿਆ ਤੇ ਕਿਹਾ ਕਿ ਤੂੰ ਇੱਥੇ ਕਿਉਂ ਆਇਆ ਹੈ? ਮੈਨੂੰ ਕੋਈ ਵੀ ਲੱਭਣ ਨਹੀਂ ਆਉਂਦਾ, ਫਿਰ ਤੂੰ ਇੱਥੇ ਕੀ ਕਰਨ ਆਇਆ ਹੈ? ਉਸ ਕੁੜੀ ਨੇ ਰਾਜਵੀਰ ਨੂੰ ਕਿਹਾ ਤਾਂ ਰਾਜਵੀਰ ਨੇ ਕਿਹਾ ਕਿ ਮੈਂ ਤੈਨੂੰ ਜਾਣਨਾ ਚਾਹੁੰਦਾ ਸੀ ਕਿ ਤੂੰ ਕੌਣ ਹੈ ਤੇ ਤੇਰਾ ਨਾਂ ਕੀ ਹੈ? ਉਹ ਕੁੜੀ ਬਿਲਕੁਲ ਚੁੱਪ ਸੀ। ਉਸ ਨੇ ਕੁਝ ਨਾ ਕਿਹਾ। ਫਿਰ ਉਸ ਨੇ ਕੁਝ ਚਿਰ ਬਾਅਦ ਜਵਾਬ ਦਿੱਤਾ ਕਿ ਮੇਰਾ ਕੋਈ ਨਾਮ ਨਹੀਂ, ਮੈਂ ਬੇਨਾਮ ਹਾਂ। ਰਾਜਵੀਰ ਨੇ ਹੈਰਾਨੀ ਨਾਲ ਪੁੱਛਿਆ ਕਿ ਕਿਵੇਂ ਹੋ ਸਕਦਾ, ਹਰ ਕਿਸੇ ਦਾ ਕੋਈ ਨਾ ਕੋਈ ਨਾਮ ਹੁੰਦਾ, ਫਿਰ ਤੇਰਾ ਨਾਮ ਕਿਉਂ ਨਹੀਂ? ਉਸ ਕੁੜੀ ਨੇ ਕਿਹਾ ਕਿ ਇਹ ਗੱਲ ਮੈਨੂੰ ਨਹੀਂ ਪਤਾ, ਪਰ ਮੇਰਾ ਕੋਈ ਨਾਮ ਨਹੀਂ ਤੇ ਨਾ ਹੀ ਮੈਨੂੰ ਯਾਦ ਹੈ ਕਿ ਮੈਂ ਕੌਣ ਹਾਂ। ਮੈਂ ਇੱਥੇ ਇਕੱਲੀ ਰਹਿੰਦੀ ਹਾਂ ਤੇ ਕੋਈ ਵੀ ਮੇਰੇ ਨਾਲ ਨਹੀਂ ਰਹਿੰਦਾ। ਉਸ ਕੁੜੀ ਨੇ ਰਾਜਵੀਰ ਨੂੰ ਇਹ ਸਭ ਜਦੋਂ ਕਿਹਾ ਤਾਂ ਰਾਜਵੀਰ ਨੇ ਉਸ ਦੀ ਗੱਲ ਸੁਣ ਕੇ ਦਿਲ ਵਿੱਚ ਹਮਦਰਦੀ ਮਹਿਸੂਸ ਹੋ ਰਹੀ ਸੀ। ਉਸਨੇ ਕਿਹਾ, ਤੂੰ ਇਕੱਲੀ ਨਹੀਂ, ਮੈਂ ਤੇਰਾ ਦੋਸਤ ਬਣ ਸਕਦਾ, ਕੀ ਤੂੰ ਮੇਰੇ ਨਾਲ ਦੋਸਤੀ ਕਰੇਂਗੀ? ਕੁੜੀ ਨੇ ਥੋੜ੍ਹਾ ਜਿਹਾ ਮੁਸਕਰਾ ਕੇ ਉਸ ਦੇ ਚਿਹਰੇ ਵੱਲ ਵੇਖਿਆ ਅਤੇ ਉਸ ਦੇ ਚਿਹਰੇ ਤੇ ਉਦਾਸੀ ਥੋੜ੍ਹੀ ਦੂਰ ਹੋ ਰਹੀ ਸੀ। ਉਸਨੇ ਕਿਹਾ ਕਿ ਤੂੰ ਮੇਰੇ ਨਾਲ ਦੋਸਤੀ ਕਿਉਂ ਕਰਨੀ ਚਾਹੁੰਦਾ? ਮੇਰੇ ਨਾਲ ਤਾਂ ਕੋਈ ਵੀ ਨਹੀਂ ਰਹਿੰਦਾ ਤੇ ਨਾ ਹੀ ਮੈਨੂੰ ਕੋਈ ਬੁਲਾਉਂਦਾ ਹੈ, ਫਿਰ ਤੈਨੂੰ ਮੇਰੇ ਵਿੱਚ ਕੀ ਦਿਲਚਸਪੀ ਹੈ? ਰਾਜਵੀਰ ਨੇ ਕਿਹਾ, ਕਿਉਂਕਿ ਮੈਂ ਮਹਿਸੂਸ ਕਰਦਾ ਕਿ ਤੂੰ ਇਕੱਲੀ ਹੈ ਤੇ ਮੈਂ ਤੇਰੀ ਮਦਦ ਕਰਨਾ ਚਾਹੁੰਦਾ, ਇਸ ਲਈ ਮੈਂ ਤੇਰੇ ਨਾਲ ਦੋਸਤੀ ਕਰਨਾ ਚਾਹੁੰਦਾ। ਉਸ ਦਿਨ ਤੋਂ ਬਾਅਦ ਰਾਜਵੀਰ ਹਮੇਸ਼ਾ ਉਸ ਨੂੰ ਮਿਲਣ ਆਉਂਦਾ ਤੇ ਉਸ ਨੂੰ ਆਪਣੇ ਸਕੂਲ ਲੈ ਜਾਂਦਾ, ਪਿੰਡ ਦੇ ਬਾਜ਼ਾਰ ਵਿੱਚ ਘੁਮਾਉਣ ਲਈ ਲੈ ਕੇ ਜਾਂਦਾ ਤੇ ਉਸ ਨੂੰ ਨਵੇਂ ਦੋਸਤ ਬਣਾਉਣ ਵਿੱਚ ਉਸ ਦੀ ਮਦਦ ਕਰਦਾ। ਹੌਲੀ-ਹੌਲੀ ਕੁੜੀ ਦੇ ਚਿਹਰੇ ਤੇ ਉਦਾਸੀ ਘਟ ਰਹੀ ਸੀ। ਉਹ ਹੌਲੀ-ਹੌਲੀ ਖੁਸ਼ ਰਹਿਣ ਲੱਗੀ ਤੇ ਕਦੇ-ਕਦਾਈ ਉਹ ਰਾਜਵੀਰ ਨਾਲ ਵੀ ਹੱਸਦੀ ਸੀ। ਰਾਜਵੀਰ ਨੂੰ ਵੀ ਹੁਣ ਖੁਸ਼ੀ ਹੁੰਦੀ ਸੀ ਕਿ ਉਹ ਕੁੜੀ ਹੁਣ ਖੁਸ਼ ਰਹਿਣ ਲੱਗੀ। ਇੱਕ ਦਿਨ ਰਾਜਵੀਰ ਨੇ ਉਸ ਕੁੜੀ ਨੂੰ ਪੁੱਛਿਆ ਕਿ ਤੂੰ ਕਦੇ ਆਪਣੇ ਮਾਂ-ਪਿਓ ਬਾਰੇ ਨਹੀਂ ਸੋਚਿਆ? ਕੀ ਤੈਨੂੰ ਯਾਦ ਹੈ ਕਿ ਤੂੰ ਕਿੱਥੋਂ ਆਈ ਹੈ? ਤੇਰਾ ਕੋਈ ਘਰ-ਬਾਰ, ਤੇਰੇ ਮਾਂ-ਪਿਓ? ਕੁੜੀ ਨੇ ਕਿਹਾ ਕਿ ਮੈਨੂੰ ਕੁਝ ਵੀ ਯਾਦ ਨਹੀਂ, ਮੈਨੂੰ ਲੱਗਦਾ ਕਿ ਮੈਂ ਹਮੇਸ਼ਾ ਹੀ ਇੱਥੇ ਹੀ ਰਹੀ ਹਾਂ। ਇਸ ਤੋਂ ਬਿਨਾਂ ਮੈਨੂੰ ਕੁਝ ਵੀ ਯਾਦ ਨਹੀਂ। ਰਾਜਵੀਰ ਨੇ ਕਿਹਾ, ਕੀ ਪਤਾ ਤੇਰੇ ਮਾਂ-ਪਿਓ ਤੈਨੂੰ ਲੱਭ ਰਹੇ ਹੋਣ, ਕੀ ਤੂੰ ਉਹਨਾਂ ਨੂੰ ਲੱਭਣਾ ਚਾਹੁੰਦੀ ਹੈ? ਤਾਂ ਕੁੜੀ ਨੇ ਹੱਸਦੇ ਹੋਏ ਕਿਹਾ ਕਿ ਮੈਨੂੰ ਨਹੀਂ ਪਤਾ ਕਿ ਮੈਨੂੰ ਕੌਣ ਲੱਭ ਰਿਹਾ ਹੈ। ਮੈਨੂੰ ਤਾਂ ਸ਼ੁਰੂ ਤੋਂ ਇੱਦਾਂ ਹੀ ਲੱਗਦਾ ਕਿ ਮੈਂ ਇਕੱਲੀ ਹਾਂ ਤੇ ਬਸ ਇੱਦਾਂ ਹੀ ਠੀਕ ਹਾਂ। ਰਾਜਵੀਰ ਨੇ ਉਸ ਦੀ ਗੱਲ ਸੁਣੀ ਤੇ ਚੁੱਪ ਹੋ ਗਿਆ ਸੀ। ਉਹ ਸਮਝ ਗਿਆ ਸੀ ਕਿ ਕੁੜੀ ਨੂੰ ਆਪਣੇ ਅਤੀਤ ਬਾਰੇ ਕੁਝ ਵੀ ਯਾਦ ਨਹੀਂ ਤੇ ਉਹ ਇਸ ਨਾਲ ਸਹਿਮਤ ਸੀ। ਇੱਕ ਦਿਨ ਪਿੰਡ ਦੇ ਵਿੱਚ ਇੱਕ ਨਵਾਂ ਹੀ ਹਾਦਸਾ ਹੋ ਗਿਆ। ਪਿੰਡ ਦੇ ਵਿੱਚ ਇੱਕ ਅਜਨਬੀ ਆਇਆ ਜੋ ਕਿ ਪੁਰਾਣੀ ਫੋਟੋ ਲੈ ਕੇ ਘੁੰਮ ਰਿਹਾ ਸੀ। ਉਸ ਨੇ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਤੁਸੀਂ ਇਸ ਕੁੜੀ ਨੂੰ ਜਾਣਦੇ ਹੋ? ਪਿੰਡ ਵਾਲੇ ਫੋਟੋ ਵੇਖਦੇ ਤੇ ਹੈਰਾਨ ਹੋ ਜਾਂਦੇ ਅਤੇ ਉਸ ਨੂੰ ਕਿਹਾ ਕਿ ਹਾਂ, ਇਹ ਤਾਂ ਉਹ ਕੁੜੀ ਹੈ ਜਿਹੜੀ ਇਸ ਪਿੰਡ ਵਿੱਚ ਰਹਿੰਦੀ ਹੈ, ਪਰ ਸਾਰੇ ਉਸ ਨੂੰ ਬੇਨਾਮ ਕਹਿੰਦੇ ਨੇ ਕਿਉਂਕਿ ਉਸ ਦਾ ਕੋਈ ਨਾਮ ਨਹੀਂ। ਉਸ ਅਜਨਬੀ ਨੇ ਹੈਰਾਨੀ ਨਾਲ ਪੁੱਛਿਆ ਕਿ ਉਹ ਕਿੱਥੇ ਹੈ? ਉਸ ਦੇ ਮਾਂ-ਪਿਓ ਉਸ ਨੂੰ ਬਹੁਤ ਲੰਬੇ ਸਮੇਂ ਤੋਂ ਲੱਭ ਰਹੇ ਨੇ। ਉਹ ਉਸ ਨੂੰ ਗੁਆ ਚੁੱਕੇ ਨੇ। ਜਦੋਂ ਉਹ ਛੋਟੀ ਹੁੰਦੀ ਸੀ, ਉਸ ਸਮੇਂ ਤੋਂ ਹੀ ਉਹ ਘਰ ਤੋਂ ਲਾਪਤਾ ਹੈ। ਪਿੰਡ ਵਾਲਿਆਂ ਨੇ ਅਜਨਬੀ ਨੂੰ ਉਸ ਕੁੜੀ ਦੇ ਘਰ ਲੈ ਕੇ ਜਾਣ ਦਾ ਫੈਸਲਾ ਕੀਤਾ। ਜਦੋਂ ਉਸਨੇ ਕੁੜੀ ਨੂੰ ਵੇਖਿਆ ਤਾਂ ਉਸਨੇ ਕਿਹਾ ਕਿ ਇਹ ਤਾਂ ਉਹੀ ਹੈ, ਤੇਰੇ ਮਾਂ-ਪਿਓ ਤੈਨੂੰ ਬਹੁਤ ਯਾਦ ਕਰਦੇ ਨੇ।
ਪਰ ਉਹ ਕੁੜੀ ਹੈਰਾਨੀ ਨਾਲ ਉਸ ਵੱਲ ਵੇਖ ਰਹੀ ਸੀ ਤੇ ਉਸਨੇ ਪੁੱਛਿਆ ਕਿ ਤੂੰ ਮੇਰੇ ਮਾਂ-ਪਿਓ ਨੂੰ ਜਾਣਦਾ ਹੈ? ਕੀ ਉਹ ਮੈਨੂੰ ਯਾਦ ਕਰਦੇ ਨੇ? ਉਸ ਅਜਨਬੀ ਨੇ ਕਿਹਾ ਕਿ ਹਾਂ, ਉਹ ਤੈਨੂੰ ਬਹੁਤ ਯਾਦ ਕਰਦੇ ਨੇ ਤੇ ਪਤਾ ਨਹੀਂ ਤੈਨੂੰ ਕਦੋਂ ਤੋਂ ਲੱਭ ਰਹੇ ਨੇ, ਪਰ ਤੂੰ ਉਹਨਾਂ ਨੂੰ ਨਹੀਂ ਮਿਲ ਰਹੀ। ਉਹ ਬਹੁਤ ਥਾਵਾਂ ਤੇ ਗਏ, ਪਰ ਤੇਰਾ ਕੋਈ ਪਤਾ ਨਹੀਂ ਲੱਗਾ। ਉਹ ਬਹੁਤ ਜ਼ਿਆਦਾ ਉਦਾਸ ਨੇ ਤੇ ਬਹੁਤ ਰੋਂਦੇ ਨੇ। ਕੁੜੀ ਨੇ ਰਾਜਵੀਰ ਵੱਲ ਵੇਖਿਆ, ਜੋ ਕਿ ਉਸ ਦੇ ਨਾਲ ਹੀ ਖੜ੍ਹਾ ਸੀ। ਉਸਨੇ ਕਿਹਾ ਕਿ ਮੈਂ ਉਸ ਨੂੰ ਮਿਲਣਾ ਚਾਹੁੰਦੀ ਹਾਂ, ਕੀ ਤੂੰ ਮੇਰੇ ਮਾਂ-ਪਿਓ ਕੋਲ ਮੈਨੂੰ ਲੈ ਕੇ ਜਾ ਸਕਦਾ? ਰਾਜਵੀਰ ਨੇ ਵੀ ਉਸ ਨੂੰ ਕਿਹਾ ਕਿ ਹਾਂ, ਤੂੰ ਜਾ, ਮੈਂ ਤੇਰੇ ਨਾਲ ਜਾਵਾਂਗਾ। ਇਸ ਤਰ੍ਹਾਂ ਉਹ ਕੁੜੀ ਨੇ ਆਪਣੇ ਮਾਂ-ਪਿਓ ਨੂੰ ਲੱਭ ਲਿਆ ਸੀ। ਉਹ ਹੁਣ ਉਹਨਾਂ ਦੇ ਨਾਲ ਰਹਿਣ ਲੱਗੀ ਤੇ ਉਸ ਦਾ ਜੀਵਨ ਬਦਲ ਗਿਆ ਸੀ। ਪਰ ਉਹ ਕਦੇ ਵੀ ਰਾਜਵੀਰ ਨੂੰ ਨਹੀਂ ਭੁੱਲੀ ਸੀ। ਉਹ ਜਾਣਦੀ ਸੀ ਕਿ ਉਸਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ ਸੀ। ਉਸ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਰਾਜਵੀਰ ਕਰਕੇ ਹੀ ਆਈਆਂ ਸੀ। ਇਸ ਤਰ੍ਹਾਂ ਉਹ ਕੁੜੀ ਆਪਣੇ ਅਤੀਤ ਨੂੰ ਲੱਭਣ ਵਿੱਚ ਕਾਮਯਾਬ ਹੋ ਗਈ ਸੀ ਤੇ ਉਸਨੇ ਆਪਣੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਸੀ। ਦੋਸਤੋ, ਅੱਜ ਦੀ ਕਹਾਣੀ ਬਹੁਤ ਹੀ ਜ਼ਿਆਦਾ ਸਾਦਗੀ ਭਰੀ ਸੀ। ਇਸ ਕਹਾਣੀ ਦਾ ਕਾਰਨ ਇਹ ਸੀ ਕਿ ਇਸ ਕਹਾਣੀ ਤੋਂ ਸਾਨੂੰ ਸੀਖ ਕੀ ਮਿਲਦੀ ਹੈ ਕਿ ਹਰ ਇੱਕ ਕਿਸੇ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਮਕਸਦ ਹੁੰਦਾ। ਕਦੇ ਕਦਾਈ ਅਸੀਂ ਆਪਣੇ ਆਪ ਨੂੰ ਗੁਆ ਦਿੰਦੇ ਹਾਂ, ਭੁੱਲ ਜਾਂਦੇ ਹਾਂ, ਪਰ ਸਹੀ ਲੋਕਾਂ ਦੀ ਮਦਦ ਨਾਲ ਅਸੀਂ ਆਪਣੇ ਆਪ ਨੂੰ ਦੁਬਾਰਾ ਲੱਭ ਸਕਦੇ ਹਾਂ, ਆਪਣੇ ਆਪ ਨੂੰ ਜਾਣ ਸਕਦੇ ਹਾਂ। ਇਹ ਕਹਾਣੀ ਦੋਸਤੀ ਤੇ ਪਿਆਰ ਦੀ ਤਾਕਤ ਨੂੰ ਦਰਸਾਉਂਦੀ ਹੈ, ਜੋ ਕਿਸੇ ਵੀ ਮੁਸ਼ਕਿਲ ਸਮੇਂ ਵਿੱਚ ਸਾਡੀ ਮਦਦ ਕਰ ਸਕਦੀ ਹੈ। ਰਾਜਵੀਰ ਨੇ ਬਿਨਾਂ ਕਿਸੇ ਦੀ ਪਰਵਾਹ ਕੀਤੇ ਉਸ ਕੁੜੀ ਨਾਲ ਦੋਸਤੀ ਕੀਤੀ ਅਤੇ ਉਸ ਦੇ ਮਾਂ-ਪਿਓ ਲੱਭਣ ਵਿੱਚ ਉਸ ਦੀ ਮਦਦ ਕੀਤੀ। ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ।